ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਮਾਂ ਹੋਇਆ ਸੀ ਸਵੇਰ ਦੇ ਸਾਢੇ ਅੱਠ ਤੇ ਤੁਸੀਂ ਸੋਚਦੇ ਹੋਵੋਗੇ ਅੱਜ ਅਸੀਂ ਸਵੇਰੇ ਸਵੇਰੇ ਕਿੱਧਰ ਲਈ ਤਿਆਰ ਹੋ ਗਏ, ਤੇ ਅੱਜ ਅਸੀਂ ਜਾ ਰਹੇ ਸੀ ਜੀ ਮੇਰੇ ਪੇਕੇ ਪਿੰਡ, ਯਾਨੀ ਕਿ ਹਰਪਰਵੀਨ ਦੇ ਨਾਨਕੇ। ਤੇ ਅਸੀਂ ਸਵੇਰੇ ਸਵੇਰੇ ਹੋਏ ਤਿਆਰ, ਗੱਡੀ 'ਚ ਬੈਠੇ, ਗੱਡੀ ਕੱਢੀ ਘਰੋਂ ਤੇ ਤੁਰ ਪਏ ਸੀਗੇ। ਸਵੇਰੇ ਇੰਨੀ ਜ਼ਿਆਦਾ ਧੁੱਪ ਪੈ ਰਹੀ ਸੀ, ਸਾਢੇ ਅੱਠ ਦਾ ਟਾਈਮ ਸੀ, ਪਰ ਫਿਰ ਵੀ ਧੁੱਪ ਦਾ ਤਾਂ ਤੁਸੀਂ ਪੁੱਛੋ ਹੀ ਨਾ, ਇੰਨੀ ਜ਼ਿਆਦਾ ਤੇਜ਼ ਧੁੱਪ ਪੈ ਰਹੀ ਸੀਗੀ। ਤੇ ਅਸੀਂ ਘਰੋਂ ਤੁਰੇ ਤੇ ਇੱਧਰ ਹਰਪਰਵੀਨ ਦੇ ਪਾਪਾ ਗੱਡੀ ਚਲਾ ਰਹੇ ਨੇਗੇ, ਹਰਪਰਵੀਨ ਬੈਠੀ ਪਿੱਛੇ ਚਲਾ ਰਹੀ ਆ ਫੋਨ। ਤੇ ਅਸੀਂ ਪਹੁੰਚੇ ਚੰਨੋ, ਚੰਨੋ ਦਾ ਗੁਰਦੁਆਰਾ ਸਾਹਿਬ ਕੀਤਾ ਕ੍ਰਾਸ, ਤੇ ਚੰਨੋ ਕ੍ਰਾਸ ਕਰਨ ਤੋਂ ਬਾਅਦ ਅਸੀਂ ਤੁਰ ਪਏ ਸੀ ਪਿੰਡ ਵੱਲ ਨੂੰ। ਬਹੁਤ ਖੁਸ਼ ਸੀ ਮੈਂ, ਕਿਉਂਕਿ ਪੇਕੇ ਜਾਣ ਦਾ ਚਾਅ ਕਿਹਨੂੰ ਨਹੀਂ ਹੁੰਦਾ, ਤੇ ਹਰਪਰਵੀਨ ਤਾਂ ਤੁਹਾਨੂੰ ਪਤਾ ਹੀ ਆ, ਇਹ ਤਾਂ ਬਸ ਆਪਣੇ ਮਾਮੂ ਨੂੰ ਮਿਲਣ ਲਈ ਇੰਨੀ ਜ਼ਿਆਦਾ ਐਕਸਾਈਟਿਡ ਸੀ। ਅਸੀਂ ਫਿਰ ਪਹੁੰਚੇ ਨਮਾਦਾ ਪਿੰਡ, ਜਿੱਥੇ ਨਮਾਦਾ ਗੁੱਗਾ ਮਾੜੀ ਤੇ ਪਿਛਲੇ ਦੋ ਤਿੰਨ ਦਿਨ ਪਹਿਲਾਂ ਲੱਗਿਆ ਸੀ ਮੇਲਾ। ਇੱਥੇ ਬਹੁਤ ਭਾਰੀ ਮੇਲਾ ਭਰਦਾ। ਤੇ ਆਹ ਦੇਖ ਲਓ ਤੁਸੀਂ ਨੱਬ ਸਮਾਣਾ ਤੋਂ, ਸੌਰੀ, ਸਮਾਣਾ ਤੋਂ ਭਵਾਨੀਗੜ੍ਹ ਵਾਲੀ ਸੜਕ ਆ ਜਿਹੜੀ, ਇਹਦਾ ਤਾਂ ਇੰਨਾ ਬੁਰਾ ਹਾਲ ਆ, ਰਹੇ ਰੱਬ ਦਾ ਨਾਂ। ਇੰਨੇ ਜ਼ਿਆਦਾ ਟੋਏ, ਇੰਨੇ ਜ਼ਿਆਦਾ ਟੋਏ, ਗੱਡੀ ਦਾ ਹੋ ਗਿਆ ਬੁਰਾ ਹਾਲ ਸਾਡੀ ਦਾ। ਤੇ ਫਿਰ ਅਸੀਂ ਬੰਦਾ ਬਹਾਦਰ ਚੌਂਕ ਪਹੁੰਚੇ, ਉੱਥੋਂ ਅਸੀਂ ਜੀ ਗੱਡੀ 'ਚ ਰੁਕੇ ਤੇ ਅਸੀਂ ਲੈਣੇ ਸੀ ਆਪਣੇ ਪਿੰਡ ਲੈ ਕੇ ਜਾਣ ਲਈ ਕੁਝ ਫਰੂਟਸ। ਤੇ ਇੱਧਰ ਮੈਂ ਪ੍ਰਵੀਨ ਦੇ ਪਾਪਾ ਨੂੰ ਪੁੱਛਿਆ ਕਿ ਕੀ ਲਈਏ, ਤੇ ਫਿਰ ਅਸੀਂ ਲਏ ਜੀ ਪਿੰਡ ਲੈ ਕੇ ਜਾਣ ਲਈ ਫਰੂਟਸ। ਫਰੂਟਸ ਲੈਣ ਤੋਂ ਬਾਅਦ ਅਸੀਂ ਤੁਰ ਪਏ ਫਿਰ ਪਿੰਡ ਵੱਲ ਨੂੰ। ਇੱਥੋਂ ਸਮਾਣੇ ਤੋਂ ਪਿੰਡ ਘੱਟੋ ਘੱਟ ਪੰਦਰਾਂ ਦਸ ਜਾਂ ਪੰਦਰਾਂ ਮਿੰਟ ਦੇ ਰਸਤੇ ਤੇ ਰਹਿ ਜਾਂਦਾ ਆ। ਤੇ ਅਸੀਂ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਸੀ, ਗੱਡੀ 'ਚ ਚੱਲ ਰਿਹਾ ਸੀ ਮਿਊਜ਼ਿਕ, ਹਰਪਰਵੀਨ ਆਪਣਾ ਦੇਖ ਰਹੀ ਸੀ ਫੋਨ। ਤੇ ਅਸੀਂ ਘਰੋਂ ਤੁਰੰਤ, ਸੌਰੀ, ਅਸੀਂ ਸਮਾਣੇ ਤੋਂ ਤੁਰੇ ਤੇ ਰਸਤੇ ਵਿੱਚ ਨਾ ਜਦੋਂ ਅਸੀਂ ਗੜ੍ਹੀ ਸਾਹਿਬ ਕ੍ਰਾਸ ਕੀਤਾ, ਤੇ ਇੱਥੇ ਨਾ ਜਿਹੜੀ ਗੜ੍ਹੀ ਸਾਹਿਬ ਵਾਲੀ ਸੜਕ ਸੀ, ਇਹ ਏਰੀਆ ਆ ਜਾਂਦਾ ਹਰਿਆਣੇ ਦੇ ਵਿੱਚ। ਤੇ ਇਹ ਸੜਕ ਹਰਿਆਣਾ ਦੀ ਸਰਕਾਰ ਬਣਾ ਹੀ ਨਹੀਂ ਰਹੀ ਸੀ, ਜੇ ਬਣਾਉਂਦੀ ਸੀ ਤਾਂ ਇੰਨੀ ਜ਼ਿਆਦਾ ਟੈਂਪਰੇਰੀ ਕੰਮ ਕੀਤਾ ਜਾਂਦਾ ਸੀ। ਬਟ ਇਸ ਵਾਰ ਪਿੰਡ ਧਨੇਠੇ ਦੇ ਲੋਕਾਂ ਨੇ ਨਾ ਪਰਸਨਲੀ ਇਹ ਜਿਹੜੇ ਸੜਕ ਤੇ ਟੋਏ ਸੀ ਉਹਨਾਂ ਨੂੰ ਸਾਰਿਆਂ ਨੂੰ ਫਿਲ ਕੀਤਾ। ਤੇ ਇਹ ਸੀ ਜੀ ਗੜ੍ਹੀ ਸਾਹਿਬ ਦਾ ਗੁਰਦੁਆਰਾ, ਇੱਥੇ ਅੱਜ ਲੱਗਿਆ ਹੋਇਆ ਸੀ ਮੱਸਿਆ ਦਾ ਮੇਲਾ, ਕਿਉਂਕਿ ਅੱਜ ਸੀ ਸ਼ਰਾਧਾਂ ਦੀ ਮੱਸਿਆ। ਤੇ ਮੈਂ ਤੁਹਾਨੂੰ ਦੱਸਣ ਦੱਸਣਾ ਚਾਹੁੰਦੀ ਹਾਂ ਕਿ ਮੈਂ ਵੀ ਅੱਜ ਪਿੰਡ ਜਾ ਰਹੀ ਸੀ ਇਸੇ ਕਰਕੇ। ਤੇ ਇਹ ਲਓ ਜੀ, ਆਪਾਂ ਪਹੁੰਚ ਗਏ ਆਪਣੇ ਘਰੇ, ਤੇ ਵੀਰੇ ਨੇ ਮੈਨੂੰ ਲੱਗਦਾ ਗੇਟ ਪਹਿਲਾਂ ਹੀ ਖੋਲ੍ਹ ਦਿੱਤਾ ਆ, ਉੱਧਰ ਫਿਰਦਾ ਆ ਵੀਰਾ, ਕਿਉਂਕਿ ਅੱਜ ਮੈਨੂੰ ਖਵਾਣੀ ਸੀਗੀ ਸ਼ਰਾਧਾਂ ਦੀ ਮੱਸਿਆ ਦੀ ਰੋਟੀ। ਸਾਡੇ ਇੱਥੇ ਰਿਵਾਜ ਹੈ ਤੇ ਕਿ ਘਰ ਦੀ ਧੀ ਨੂੰ ਰੋਟੀ ਖਵਾਈ ਜਾਂਦੀ ਹੈ। ਤੇ ਫਿਰ ਅਸੀਂ ਮੈਂ ਉਤਰੀ ਗੱਡੀ ਚੋਂ, ਮੰਮੀ ਨੂੰ ਮਿਲੀ ਤੇ ਫਿਰ ਮਿਲੀ ਤਰਨ ਨੂੰ, ਮੇਰੇ ਬ੍ਰਦਰ ਨੂੰ, ਤੇ ਇੱਧਰ ਤਰਨ ਉਹਨੂੰ ਗੱਡੀ ਦੇ ਵਿੱਚ ਉਤਾਰਿਆ ਸੀ ਹਰਪਰਵੀਨ ਨੂੰ। ਉਸ ਤੋਂ ਬਾਅਦ ਜੀ ਅਸੀਂ ਆ ਗਏ ਸੀ ਅੰਦਰ ਡਰਾਇੰਗ ਏਰੀਆ ਦੇ ਵਿੱਚ, ਤੇ ਹਰਪਰਵੀਨ ਤਾਂ ਸਭ ਤੋਂ ਪਹਿਲਾਂ ਆ ਕੇ ਬੈਠ ਗਈ ਤੇ ਇੱਧਰ ਹਰਪਰਵੀਨ ਦੇ ਪਾਪਾ ਬੈਠੇ ਸੀ। ਅਸੀਂ ਉਸ ਤੋਂ ਬਾਅਦ ਚਾਹ ਪਾਣੀ ਪੀਤਾ, ਕੋਲਡ ਡਰਿੰਕ ਪੀਤਾ ਤੇ ਫਿਰ ਅਸੀਂ ਬੈਠ ਗਏ ਸੀ ਜੀ ਰੋਟੀ ਤੇ।
ਤੇ ਮੈਂ ਤੁਹਾਨੂੰ ਦੱਸ ਰਹੀ ਸੀ, ਜਿਹੜੀ ਸ਼ਰਾਧਾਂ ਦੀ ਰੋਟੀ ਹੈ, ਉਹ ਸਾਡੇ ਇੱਥੇ ਘਰ ਦੀ ਧੀ ਧਿਆਣੀ ਨੂੰ ਸ਼ਰਾਧਾਂ ਦੀ ਰੋਟੀ ਖਵਾਈ ਜਾਂਦੀ ਹੈ। ਪੰਡਤ ਨੂੰ ਵੀ ਖਵਾਈ ਜਾਂਦੀ ਹੈ, ਪਰ ਪਹਿਲਾਂ ਘਰ ਦੀ ਧੀ ਧਿਆਣੀ ਨੂੰ ਖਵਾਈ ਜਾਂਦੀ ਹੈ। ਉਸ ਤੋਂ ਬਾਅਦ ਪੰਡਤ ਨੂੰ ਰੋਟੀ ਛਕਾਉਣ ਤੋਂ ਬਾਅਦ, ਪ੍ਰਸ਼ਾਦਾ ਛਕਾਉਣ ਤੋਂ ਬਾਅਦ ਫਿਰ ਜਾਇਆ ਜਾਂਦਾ ਜੀ ਆਪਣੇ ਖੇਤ ਬਣੀ, ਜੋ ਆਪਣੇ ਸ਼ਹੀਦਾਂ ਦੀ ਜਾਂ ਵੱਡੇ ਵਡੇਰਿਆਂ ਦੀ ਸਮਾਧ ਹੁੰਦੀ ਆ, ਉੱਥੇ ਮੱਥਾ ਟੇਕਦਾ ਆ। ਤੇ ਅੱਜ ਦੇ ਦਿਨ ਹੀ ਬੀਜੇ ਜਾਂਦੇ ਨੇ ਜੀ ਜੌਂ। ਤੇ ਮਾਲਵੇ ਦੇ ਵਿੱਚ ਇਹ ਰਿਵਾਜ ਆ, ਜੌਂ ਬੀਜੇ ਜਾਂਦੇ ਨੇ, ਜੌਂ ਟੰਗੇ ਜਾਂਦੇ ਨੇਗੇ। ਤੇ ਪ੍ਰਸ਼ਾਦਾ ਛਕਾਉਣ ਤੋਂ ਬਾਅਦ ਮੰਮੀ ਨੇ ਲਾਏ ਜੀ ਮੇਰੇ ਪੈਰੀਂ ਹੱਥ, ਕਿਉਂਕਿ ਮੈਂ ਸੀ ਘਰ ਦੀ ਧੀ ਧਿਆਣੀ। ਤੇ ਉਸ ਤੋਂ ਬਾਅਦ ਜੀ ਲਾਏ ਮੇਰੇ ਵੀਰੇ ਨੇ ਪੈਰੀਂ ਹੱਥ। ਮੈਂ ਉਹਨੂੰ ਦਿੱਤੀ ਅਸੀਸ ਤੇ ਫਿਰ ਭਾਬੀ ਨੂੰ ਵੀ ਪੈਰੀਂ ਹੱਥ ਲਾਏ ਤੇ ਉਹਨਾਂ ਨੂੰ ਵੀ ਮੈਂ ਦਿੱਤੀ ਅਸੀਸ। ਉਹਨਾਂ ਨੇ ਮੈਨੂੰ ਦਿੱਤਾ ਜੀ ਇੱਕ ਬਹੁਤ ਸੋਹਣਾ ਸੂਟ ਤੇ ਨਾਲ ਕੁਛ ਸ਼ਗਨ ਦਿੱਤਾ ਤੇ ਹਰਪ੍ਰਵੀਨ ਨੂੰ ਵੀ ਸ਼ਗਨ ਦਿੱਤਾ। ਇੱਧਰ ਹਰਪ੍ਰਵੀਨ ਦੇ ਪਾਪਾ ਨੂੰ ਵੀ ਲੱਗੀ ਸੀ ਭੁੱਖ, ਕਿਉਂਕਿ ਅਸੀਂ ਸਵੇਰੇ ਸਵੇਰੇ ਜਲਦੀ ਆ ਗਏ ਸੀ। ਉਹਨਾਂ ਨੇ ਵੀ ਆ ਕੇ ਇੱਥੇ ਛਕਿਆ ਪ੍ਰਸ਼ਾਦਾ। ਤੇ ਇੱਧਰ ਹਰਪ੍ਰਵੀਨ ਫਿਰਦੀ ਸੀ, ਮੰਮੀ ਹੋਰੀ ਲੱਗੇ ਹੋਏ ਸੀ ਕਿਚਨ ਦੇ ਵਿੱਚ ਸਾਫ਼ ਸਫਾਈ ਕਰਨ ਤੇ ਮੈਂ ਪਾਈ ਚੱਪਲ। ਉਸ ਤੋਂ ਬਾਅਦ ਮੈਂ ਚਲੀ ਗਈ ਜੀ, ਜਾਣ ਲੱਗੀ ਸੀ ਬਾਹਰ, ਪਰ ਫਿਰ ਮੈਂ ਦੇਖਿਆ ਕਿ ਹਰਪ੍ਰਵੀਨ ਦੀ ਫਰੈਂਡ ਸੀਗੀ, ਉਹਨੂੰ ਮਿਲਣ ਆ ਗਈ ਸੀਗੀ ਤੇ ਫਿਰ ਉਹਨੇ ਮੈਨੂੰ ਆ ਕੇ ਬੁਲਾਈ, ਸਤਿ ਸ਼੍ਰੀ ਅਕਾਲ ਕੀਤਾ, ਬਹੁਤ ਸਾਰਾ ਪਿਆਰ ਤੇ ਮੈਨੂੰ ਕਿਹਾ ਕਿ ਮੈਂ ਵੀ ਭੂਆ ਜੀ ਤੁਹਾਡਾ ਚੈਨਲ ਕੀਤਾ ਹੋਇਆ ਸਬਸਕ੍ਰਾਈਬ। ਫਿਰ ਮੈਂ ਆ ਗਈ ਵਿਹੜੇ ਦੇ ਵਿੱਚ ਬਾਹਰ ਤੇ ਇੱਧਰ ਤੁਸੀਂ ਦੇਖੋ ਜੱਟਾਂ ਦੇ ਆਪਣੇ ਨਾਰਮਲੀ ਜੇ ਤਾਂ ਘਰ ਬਣਨ ਤੋਂ ਪਹਿਲਾਂ ਪਹਿਲਾਂ ਲਾਨ ਏਰੀਆ ਹੋ ਜੇ ਤਿਆਰ, ਫਿਰ ਤਾਂ ਹੋ ਜਾਂਦਾ ਜੀ, ਨਹੀਂ ਤਾਂ ਫਿਰ ਉਸ ਤੋਂ ਬਾਅਦ ਹੁੰਦਾ ਹੁੰਦਾ ਹੀ ਹੁੰਦਾ ਆ, ਟਾਈਮ ਬਹੁਤ ਲੱਗਦਾ। ਤੇ ਇੱਧਰ ਇਹਨਾਂ ਨੇ ਵੀ ਪਾਰਕ ਦੇ ਵਿੱਚ ਬੀਜ ਕੇ ਕਿਆਰੀਆਂ ਬਣਾ ਕੇ ਸੀ ਬੀਜਤਾ ਸੀ ਧਨੀਆ ਤੇ ਇੱਧਰ ਮੇਥੀ, ਮੇਥਾ, ਮਿਰਚਾਂ ਤੇ ਥੋੜੇ ਬਹੁਤੇ ਫੁੱਲ ਬੂਟੇ ਵੀ ਲਾਏ ਸੀ, ਕੁਝ ਗੁਲਾਬ ਦੇ ਬੂਟੇ ਲਾਏ ਸੀ ਤੇ ਆਲੇ ਦੁਆਲੇ ਲਗਾਈਆਂ ਸੀ ਮਿਰਚਾਂ। ਤੇ ਪਿੰਡ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਘਰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਤੇ ਇੱਧਰ ਖੜੀਆਂ ਸੀ ਜੀ ਆਪਣੀ ਗੱਡੀ, ਉੱਧਰ ਖੜੀ ਸੀ ਵੀਰੇ ਦੀ ਗੱਡੀ। ਤੇ ਫਿਰ ਮੈਂ ਦੇਖਿਆ ਕਿ ਹਰਪ੍ਰਵੀਨ ਦੇ ਪਾਪਾ ਤੇ ਇਹਦੀ ਹੋ ਰਹੀ ਸੀ ਨਿੱਕੀ ਜਿਹੀ ਨੋਕ ਝੋਕ, ਤੇ ਕਿਉਂਕਿ ਇਹ ਮੰਗ ਰਹੀ ਸੀ ਦੁਕਾਨ ਤੇ ਜਾਣ ਲਈ ਪੈਸੇ, ਤੇ ਇਹਨੇ ਆਪਣੀ ਗੁਰਮਨ ਦੀਦੀ ਨੂੰ ਲਿਆ ਨਾਲ, ਤੇ ਕਿਉਂਕਿ ਇੱਥੇ ਆ ਕੇ ਇਹਦੀ ਬੈਸਟ ਫਰੈਂਡ ਆ ਤੇ ਇਹ ਆਉਣ ਸਾਰ ਹੀ ਚਲੀ ਗਈ ਸੀ ਦੀਦੀ ਨੂੰ ਬੁਲਾਉਣ। ਤੇ ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਹਮ ਇਹ ਇੱਕ ਦੂਜੇ ਨੂੰ ਇਸ਼ਾਰੇ ਕਰ ਰਹੀਆਂ ਸੀ ਕਿ ਸ਼ੋਰ ਨਾ ਕਰ, ਕਿ ਮਾਮੂ ਨੂੰ ਪਤਾ ਲੱਗ ਜਾਏਗਾ। ਬਟ ਇਹ ਚਲੀਆਂ ਗਈਆਂ ਜੀ ਦੁਕਾਨ ਤੇ। ਤੇ ਦੇਖੋ ਇਹ ਸਾਡੇ ਪਿੰਡ ਦੀ ਗਲੀ ਤੇ ਬਹੁਤ ਚੰਗਾ ਲੱਗਦਾ ਜਦ ਵੀ ਮੈਂ ਇੱਥੇ ਆਉਂਦੀ ਹਾਂ। ਫਿਰ ਮੈਂ ਦੇਖਿਆ ਮੈਨੂੰ ਇਹ ਡਰਾਇੰਗ ਰੂਮ ਦੀ ਜੋ ਕੰਧ ਦਾ ਪੇਂਟ ਹੋਇਆ ਨਾ, ਮੈਨੂੰ ਪਰਸਨਲੀ ਬਹੁਤ ਜ਼ਿਆਦਾ ਪਸੰਦ ਆ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਜੀ ਚਾਹ ਪਾਣੀ ਪੀਤਾ। ਚਾਹ ਪਾਣੀ ਪੀਣ ਤੋਂ ਬਾਅਦ ਇੱਧਰ ਮੰਮੀ ਤੇ ਭਾਬੀ ਜੀ ਉਹਨਾਂ ਲੱਗ ਗਏ ਸੀ ਜੀ ਜੌਂ ਬੀਜਣ, ਤੇ ਇਹ ਜੌਂ ਅੱਜ ਦੇ ਦਿਨ ਬੀਜੇ ਜਾਂਦੇ ਨੇ ਤੇ ਫਿਰ ਅੱਗੇ ਦੁਸਹਿਰਾ ਦਸਵੀਂ ਦੇ ਦਿਨ ਜੌਂ ਤਿਆਰ ਹੋ ਜਾਂਦੇ ਨੇ। ਮੱਥਾ ਟੇਕਣ ਤੋਂ ਬਾਅਦ ਸਾਰਿਆਂ ਦੇ ਜੌਂ ਟੰਗੇ ਜਾਂਦੇ ਨੇ। ਇੱਧਰ sohi ਸਾਹਿਬ ਜੀ ਆਪਣੀ ਗੱਡੀ ਦਾ ਲੱਗੇ ਸੀ ਸ਼ੀਸ਼ਾ ਸਾਫ਼ ਕਰਨ, ਕਿਉਂਕਿ ਇੱਥੇ ਬਹੁਤ ਜ਼ਿਆਦਾ ਦਾਗ ਧੱਬੇ ਪਏ ਸੀ। ਫਿਰ ਅਸੀਂ ਆ ਗਏ ਸੀ ਸਾਰਿਆਂ ਨੇ ਮਿਲ ਕੇ ਵਾਪਸ ਘਰ ਵੱਲ ਨੂੰ। ਤੇ ਗੜ੍ਹੀ ਸਾਹਿਬ ਜਦੋਂ ਅਸੀਂ ਵਾਪਸ ਮੁੜੇ ਤਾਂ ਉੱਥੇ ਜਿਹੜਾ ਮੱਸਿਆ ਦਾ ਮੇਲਾ ਸੀ ਬਹੁਤ ਜ਼ਿਆਦਾ ਭਰਿਆ ਹੋਇਆ ਸੀਗਾ, ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ ਸੀ। ਤੇ ਫਿਰ ਅਸੀਂ ਵਾਪਸ ਆਏ ਘਰ ਨੂੰ। ਅੱਜ ਦਾ ਦਿਨ ਸਾਡਾ ਬਹੁਤ ਵਧੀਆ ਰਿਹਾ, ਬਹੁਤ ਚੰਗਾ ਲੱਗਿਆ ਆਪਣੇ ਘਰ ਪਰਿਵਾਰ ਨੂੰ ਮਿਲ ਕੇ। ਤੇ ਇਦਾਂ ਹੀ ਸਾਡੇ ਨਾਲ ਬਣੇ ਰਹੋ, ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। Bye bye.